mehatpur ਤੋਂ ਜੋ jagraon ਰੋਡ ਜਾਂਦਾ, ਰਸਤੇ 'ਚ ਦਰਿਆ ਸਤਲੁਜ ਦਾ ਪੁਲ ਆਉਂਦਾ, ਚੜ੍ਹਦੇ ਵਾਲੇ ਪਾਸੇ ਢਾਈ ਤੋਂ ਤਿੰਨ ਕਿਲੋਮੀਟਰ ਦੂਰੀ 'ਤੇ ਇਸ ਮੌਜੂਦ ਆ। ਪਿੰਡ ਰਾਏਪੁਰ ਗੁਜਰਾਂ, ਉਹਦੇ ਬਿਲਕੁਲ ਸਾਹਮਣੇ ਉਹਦੇ ਪਿੰਡ ਰਾਏਪੁਰ ਗੁੱਜਰਾਂ ਦੀ ਇਹ ਜ਼ਮੀਨ ਹੈ। ਹਾਲਾਤ ਬੜੇ ਤਰਸਯੋਗ ਨੇ। ਲਗਾਤਾਰ ਦਰਿਆ ਸਤਲੁਜ ਨੇ ਵੱਡਾ ਖੋਰਾ ਲਾਇਆ ਹੋਇਆ, ਕੋਈ ਮਿੰਟ ਨਹੀਂ ਖਾਲੀ ਜਾਂਦਾ ਕਿ ਜਦੋਂ ਜ਼ਮੀਨ ਵਿੱਚ ਨਾ ਡਿੱਗਦੀ ਹੋਵੇ। ਦੂਜੀ ਵੱਡੀ ਗੱਲ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਕੱਲ੍ਹ ਅਤੇ ਅੱਜ ਦੇ ਵਿੱਚ ਤਕਰੀਬਨ ਦੋ ਫੁੱਟ ਘੱਟ ਗਿਆ, ਪਰ ਪਾਣੀ 'ਚ ਘੱਟ ਗਿਆ, ਪਰ ਢਾਹ ਲਗਾਤਾਰ ਲੱਗੀ ਹੋਈ ਹੈ। ਉਸ ਦਾ ਕਾਰਨ ਕੀ ਹੈ? ਕਿਉਂਕਿ ਜਿਸ ਜਗ੍ਹਾ ਦੀਆਂ ਮੈਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਹਾਂ, ਇਹ ਵਾਲੀਆਂ ਤਸਵੀਰਾਂ, ਇਹ ਅੱਗੇ ਫਰੰਟ ਕੈਮਰੇ 'ਤੇ ਵੀ ਦਿਖਾਵਾਂਗੇ। ਇਸ ਜਗ੍ਹਾ 'ਤੇ ਪਾਣੀ ਤਕਰੀਬਨ ਪੈਂਤੀ ਚਾਲੀ ਫੁੱਟ ਡੂੰਘਾ ਹੋ ਗਿਆ, ਸਾਰਾ ਹੀ ਇਸੇ ਪਾਸੇ ਪਾਣੀ ਆ ਗਿਆ, ਜਿਸ ਦੇ ਕਾਰਨ ਦਰਿਆ ਸਤਲੁਜ ਨੇ ਢਾਹ ਜਾਣੀ ਕਿ ਵੱਡਾ ਖੋਰਾ ਲਾ ਲਿਆ। ਬੜੇ ਹਾਲਾਤ ਚਿੰਤਾਜਨਕ ਨੇ। ਇੱਥੋਂ ਅੱਗੇ ਬੰਨ੍ਹ ਹੈ, ਜੇਕਰ ਉਹ ਬੰਨ੍ਹ ਟੁੱਟ ਜਾਂਦਾ ਤਾਂ ਫਿਰ ਹਾਲਾਤ ਬੜੇ ਮਾੜੇ ਹੋ ਜਾਣਗੇ। ਤਸਵੀਰ ਦਿਖਾਉਣ ਤੋਂ ਪਹਿਲਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਮੈਂ ਜ਼ਿਆਦਾ ਕਦੇ ਜ਼ੋਰ ਨਹੀਂ ਦਿੱਤਾ ਕਿ ਵੀਡੀਓ ਨੂੰ ਸ਼ੇਅਰ ਕਰ ਦਿਓ, ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਓ, ਚਾਹੇ WhatsApp group ਨੇ, Facebook, ਉਹਨਾਂ 'ਤੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਅੱਗੇ ਜੋ ਪਿੰਡ ਨੇ ਉਹਨਾਂ ਨੂੰ ਬਚ ਸਕਦੇ ਆ। ਪ੍ਰਸ਼ਾਸਨ ਕੋਈ ਸੁਣਵਾਈ ਨਹੀਂ ਕਰ ਰਿਹਾ, ਕੋਈ ਪੱਥਰ ਦਾ ਅਰੇਂਜਮੈਂਟ ਨਹੀਂ, ਕੋਈ ਬੋਰਿਆਂ ਦਾ ਅਰੇਂਜਮੈਂਟ ਨਹੀਂ। ਤਾਂ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਪ੍ਰਸ਼ਾਸਨ ਤੱਕ ਇਹ ਖਬਰ ਪਹੁੰਚਾ ਦਿਓ। ਮੇਰੀ ਬੇਨਤੀ ਹੈ, ਮੇਰੀ ਮਿੰਨਤ ਹੈ, ਇਹ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਆਮ ਲੋਕਾਂ ਦੇ ਨਾਲ ਜੁੜੀ ਹੋਈ ਬੜੀ ਵੱਡੀ ਖਬਰ ਹੈ, ਬੜੀ ਵੱਡੀ ਇਹ ਵੀਡੀਓ ਹੈ। ਵੀਡੀਓ ਸਮਝ ਲਓ, ਖਬਰ ਸਮਝ ਲਓ, ਜੋ ਤੁਸੀਂ ਮਰਜ਼ੀ ਸਮਝ ਲਓ, ਪਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਕਿ ਤਾਂ ਜੋ ਕਿਸੇ ਦਾ ਫਾਇਦਾ ਹੋ ਜਾਵੇ। ਢਾਈ ਤਿੰਨ ਸੌ ਏਕੜ ਜ਼ਮੀਨ ਦਰਿਆ ਦੇ ਵਿੱਚ ਇਸ ਥਾਂ 'ਤੇ ਡਿੱਗ ਚੁੱਕੀ ਹੈ ਔਰ ਹੁਣ ਤਾਂ ਤਕਰੀਬਨ ਮਹਿਜ਼ ਬੰਨ੍ਹ ਤੋਂ ਸੌ ਮੀਟਰ ਦੂਰੀ, ਦੋ ਸੌ ਮੀਟਰ ਦੂਰੀ 'ਤੇ ਦਰਿਆ ਦਾ ਪਾਣੀ ਚੱਲ ਰਿਹਾ। ਹਾਲਾਤ ਬੜੇ ਚਿੰਤਾਜਨਕ ਨੇ। ਤਸਵੀਰ ਮੈਂ ਹੁਣ ਤੁਹਾਨੂੰ ਦਿਖਾਉਣਾ, ਇਹ ਤਸਵੀਰ ਦੇਖ ਲਓ। ਇਸ ਜਗ੍ਹਾ ਤੋਂ ਦਰਿਆ ਨੇ ਲਗਾਤਾਰ ਲਗਾਤਾਰ ਖੋਰਾ ਲਾਇਆ ਹੋਇਆ, ਬਹੁਤ ਹਾਲਾਤ ਚਿੰਤਾਜਨਕ ਨੇ। ਆਹ ਦੇਖੋ, ਕੈਂਚੀ ਦੀ ਤਰ੍ਹਾਂ ਕੱਟਿਆ ਹੋਇਆ ਹੈ, ਲਗਾਤਾਰ ਜ਼ਮੀਨ ਦਰਿਆ ਦੇ ਵਿੱਚ ਡਿੱਗ ਰਹੀ ਹੈ। ਪਾਣੀ 'ਚ ਦੋ ਫੁੱਟ ਉੱਤਰ ਗਿਆ, ਪਰ ਗੱਲ ਹੈ ਕਿ ਇਸ ਸਾਈਡ 'ਤੇ ਸਾਰਾ ਪਾਣੀ ਇਸ ਸਾਈਡ 'ਤੇ ਹੀ ਆ ਗਿਆ ਤਕਰੀਬਨ ਹੀ। ਔਰ ਤੁਸੀਂ ਅੱਗੇ ਤੱਕ ਦੇਖੋ, ਸਾਰਾ ਪਾਣੀ ਇੱਥੇ ਪੈਂਤੀ ਤੋਂ ਚਾਲੀ ਫੁੱਟ ਡੂੰਘਾਈ ਹੈ ਪਾਣੀ ਦੀ। ਹਾਲਾਤ ਬੜੇ, ਆਹ ਦੇਖੋ, ਇਹ ਇਸ ਤਰ੍ਹਾਂ ਕੱਟ ਲਾਇਆ ਹੋਇਆ, ਤੇੜਾਂ ਵਾਂਗੂ ਪੈ ਜਾਂਦੀਆਂ ਤਾਂ ਫਿਰ ਜ਼ਮੀਨ ਦਰਿਆ ਦੇ ਵਿੱਚ ਖਿਸਕ ਜਾਂਦੀ ਹੈ। ਆਹ ਦੇਖੋ, ਡਿੱਗੀ ਹੋਈ ਹੈ ਔਰ ਢਾਹ ਲਗਾਤਾਰ ਜਾਰੀ ਹੈ। ਹੁਣ ਦੇਖੋ ਕਿ ਕਦੋਂ ਨਾ ਡਿੱਗਦਾ ਦਰਿਆ। ਹੁਣ ਇੰਨੀ ਆਹ ਦੇਖੋ ਕੈਂਚੀ ਕਤਰ ਜਿਹਾ, ਕਦੋਂ ਡਿੱਗਦਾ ਤਾਂ ਸਾਰਾ ਥਾਂ ਹੀ ਵਿੱਚ ਡਿੱਗ ਜਾਣਾ। ਹਾਲਾਤ ਇਹ ਬਣੇ ਹੋਏ ਨੇ। ਆਹ ਦੇਖੋ ਕਿਸ ਤਰ੍ਹਾਂ ਤੇੜਾਂ ਪਾਟੀਆਂ ਹੋਈਆਂ ਨੇ। ਬੜੇ ਹਾਲਾਤ ਚਿੰਤਾਜਨਕ ਨੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਕਾਫੀ ਜ਼ਿੰਦਗੀਆਂ ਹੁਣ ਤੁਹਾਡੇ ਹੱਥ ਨੇ। ਤੁਸੀਂ ਵੀਡੀਓ ਨੂੰ ਜੇਕਰ ਸ਼ੇਅਰ ਕਰ ਦਿਓਗੇ ਤਾਂ ਪ੍ਰਸ਼ਾਸਨ ਤੱਕ ਪਹੁੰਚ ਜਾਏਗੀ, ਸ਼ਾਇਦ ਪ੍ਰਸ਼ਾਸਨ ਜਾਗ ਜਾਵੇ ਔਰ ਬੰਨ੍ਹ ਬਚ ਸਕੇ। ਆਹ ਤੁਸੀਂ ਦੇਖੋ, ਇੰਨੀ ਨਾ ਇੱਦਾਂ ਇਸ ਤਰ੍ਹਾਂ ਦੇ ਹਾਲਾਤ ਨੇ। ਤਾਂ ਅੱਗੇ ਬੰਨ੍ਹ, ਉਹ ਸਾਹਮਣੇ ਬੰਨ੍ਹ ਤੁਸੀਂ ਦੇਖ ਸਕਦੇ ਹੋ, ਇੱਥੋਂ ਸੌ ਕੁ ਮੀਟਰ ਸਾਰਾ ਹੋਊਗਾ, ਸੌ ਦੋ ਸੌ ਮੀਟਰ। ਆਹ ਆਹ ਹਾਲਾਤ ਨੇ, ਲਗਾਤਾਰ ਜ਼ਮੀਨ ਵਿੱਚ ਡਿੱਗ ਰਹੀ ਹੈ ਇਸ ਥਾਂ 'ਤੇ। ਇਸ ਥਾਂ 'ਤੇ ਪੱਥਰ ਜਾਂ ਕੁਛ ਅਰੇਂਜਮੈਂਟ ਹੋ ਗਿਆ ਤਾਂ ਠੀਕ ਹੈ, ਫਿਰ ਜਦੋਂ ਦਰਿਆ ਦੇ ਨੇੜੇ ਪਹੁੰਚ ਗਿਆ, ਬੰਨ੍ਹ ਦੇ ਨੇੜੇ ਪਹੁੰਚ ਗਿਆ, ਤਾਂ ਫਿਰ ਉੱਥੇ ਤਾਂ ਕੁਛ ਬਣਨਾ ਨਹੀਂ ਗਾ। ਫਿਰ ਸਾਰੇ ਭੱਜ ਪੈਂਦੇ ਆ, ਹੱਥਾਂ ਪੈਰਾਂ ਦੀ ਸਾਰਿਆਂ ਨੂੰ ਪੈ ਜਾਂਦੀ ਹੈ ਵੀ ਕੀ ਬਣੂਗਾ, ਅਤੇ ਉਦੋਂ ਨੂੰ ਕੁਛ ਬਣਨਾ ਨਹੀਂ ਗਾ, ਕਿਉਂਕਿ ਜਿਸ ਤਰ੍ਹਾਂ ਢਾਹ ਲੱਗੀ ਹੋਈ ਹੈ, ਬੜੀ ਜਲਦੀ ਫਿਰ ਉੱਥੇ ਪਹੁੰਚ ਜਾਣਾ। ਬੜੇ ਹਾਲਾਤ ਚਿੰਤਾਜਨਕ ਨੇ। ਆਹ ਤੁਸੀਂ ਦੇਖ ਸਕਦੇ ਹੋ, ਮਿੰਟ ਮਿੰਟ ਬਾਅਦ ਦਰਿਆ ਤੇੜਾਂ ਪਾਟੀਆਂ ਪਈਆਂ, ਮਿੰਟ ਮਿੰਟ ਬਾਅਦ ਵਿੱਚ ਦਰਿਆ ਦੇ ਖੰਮਾਂ ਵਿੱਚ ਮਿੰਟ ਮਿੰਟ ਬਾਅਦ ਡਿੱਗ ਰਹੀਆਂ ਨੇ। ਬੜੇ ਤਰਸਯੋਗ ਹਾਲਾਤ ਨੇ। ਆਹ ਦੇਖੋ ਕਿੰਨਾ ਵੱਡਾ ਖੂੰਜਾ ਵੱਜਿਆ ਆ।
ਤੇ ਹੁਣ ਲਗਾਤਾਰ ਅੱਗੇ ਜ਼ਮੀਨ ਆ ਥੋੜ੍ਹੀ ਜਿਹੀ ਅੱਗੇ ਜੜ੍ਹਾਂ ਜਿਹੇ ਆ ਗਈਆਂ, ਜਿਸ ਦੇ ਕਾਰਨ ਰੁਕ ਗਿਆ। ਤੇ ਲਗਾਤਾਰ ਜ਼ਮੀਨ ਦਰਿਆ ਦੇ ਵਿੱਚ ਡਿੱਗ ਰਹੀ ਹੈ। ਤਿੰਨ ਮੋਟਰਾਂ ਇੱਥੇ ਦਰਿਆ ਦੇ ਵਿੱਚ ਡਿੱਗ ਗਈਆਂ ਨੇ ਤੇ ਤਕਰੀਬਨ ਇਸ ਇੱਥੇ ਨੇੜੇ ਨੇੜੇ ਢਾਈ ਤਿੰਨ ਸੌ ਏਕੜ ਜ਼ਮੀਨ ਦਰਿਆ ਦੇ ਵਿੱਚ ਡਿੱਗ ਗਈ ਹੈ। ਹਾਲਾਤ ਬੜੇ ਚਿੰਤਾਜਨਕ ਨੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਆ ਦੇਖੋ ਤੇੜਾਂ ਨੇ, ਆ ਦੇਖੋ ਇਸ ਤਰ੍ਹਾਂ ਤੇੜਾਂ। ਇਹ ਹੁਣ ਇੰਨੀ ਜ਼ਮੀਨ ਸਾਰੀ ਵਿੱਚ ਡਿੱਗ ਜਾਣੀ ਹੈ, ਨੇੜੇ ਜਾ ਕੇ ਦਿਖਾ ਨਹੀਂ ਸਕਦੇ ਕਿਉਂਕਿ ਕੋਈ ਪਤਾ ਨਹੀਂ ਕਿਧਰੇ ਕਿਹੜੇ ਪਾਸੋਂ ਹਾਲਾਤ ਕੀ ਬਣ ਜਾਣੇ ਨੇ। ਇਹ ਦੇਖੋ ਹਾਲਾਤ ਬੜੇ ਚਿੰਤਾਜਨਕ ਨੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਸ਼ਾਇਦ ਪ੍ਰਸ਼ਾਸਨ ਦੇ ਕੰਨਾਂ ਤੱਕ ਫਿਰ ਖਬਰ ਪਹੁੰਚ ਸਕੇ। ਤਾਂ ਹੁਣ ਤੁਹਾਨੂੰ ਮੈਂ ਤੇੜਾਂ ਦਿਖਾ ਦੇਣਾ। ਇੰਨੀ ਜ਼ਮੀਨ ਇੰਨੀ ਜ਼ਮੀਨ ਯਕਦਮ ਹੀ ਡਿੱਗ ਪੈਂਦੀ ਹੈ। ਆਹ ਨੇ ਤੇੜਾਂ ਪਾੜੀ ਹੋਈਆਂ ਥੱਲੇ ਤੇੜਾਂ। ਹੁਣ ਇੰਨੀ ਥਾਂ ਡਿੱਗਣੀ ਹੈ ਜਦੋਂ ਵਿੱਚ ਸਾਰੀ ਜਗ੍ਹਾ ਤੋੜ ਤੱਕ ਉਦੋਂ ਡਿੱਗਣ ਲੱਗਦੀ ਹੈ, ਫੜਾ ਫੜਾ ਕਰਕੇ ਸਾਰੀ ਜ਼ਮੀਨ ਦਰਿਆ ਦੇ ਵਿੱਚ ਡਿੱਗ ਜਾਂਦੀ ਹੈ। ਤਕਰੀਬਨ ਮਰਲਾ ਮਰਲਾ ਕੁੱਲ ਕਨਾਲ ਕਨਾਲ ਲੰਮੀ ਪੱਟੀ ਦੇ ਨਾਲ। ਹਾਲਾਤ ਇੱਥੋਂ ਦੇ ਬੜੇ ਚਿੰਤਾਜਨਕ ਨੇ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ। ਬੜੇ ਹਾਲਾਤ ਚਿੰਤਾਜਨਕ ਨੇ। ਇਹ ਤੁਸੀਂ ਦੇਖੋ ਢਾਹ ਦਰਿਆ ਦੀ ਲਗਾਤਾਰ ਇੱਥੇ ਲਾਈ ਹੋਈ ਹੈ। ਤਸਵੀਰ ਅੱਗੇ ਤੱਕ ਤੁਹਾਨੂੰ ਦਿਖਾ ਰਹੇ ਹਾਂ। ਹਾਲਾਤ ਬੜੇ ਚਿੰਤਾਜਨਕ, ਹਾਲਾਤ ਮਾੜੇ ਨੇ। ਬੋਬੀ ਮਹਿਤਾ, ਹਾਂਜੀ ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਤੁਸੀਂ ਸੁਣਾਓ ਕੀ ਹਾਲ ਹੈ? ਹਾਂ ਬੋਬੀ ਮਹਿਤਾ ਵੀਰ, ਤੁਸੀਂ ਪਹਿਲਾਂ ਕਮੈਂਟ ਕਰਦੇ ਹੋ, ਸਾਡੇ ਨਾਲ ਕਿੱਥੋਂ ਜੁੜੇ ਹੋ ਮਾੜਾ ਜਿਹਾ ਇਹ ਸਾਨੂੰ ਜ਼ਰੂਰ ਦੱਸਿਓ। ਤਾਂ ਇੱਥੇ ਪੈਂਤੀ ਚਾਲੀ ਫੁੱਟ ਡੂੰਘਾਈ ਹੈ ਪਾਣੀ ਦੀ, ਬਹੁਤ ਜ਼ਿਆਦਾ ਡੂੰਘਾ ਪਾਣੀ ਇਸ ਥਾਂ 'ਤੇ। ਲਗਾਤਾਰ ਜ਼ਮੀਨ ਦਰਿਆ ਦੇ ਵਿੱਚ ਡਿੱਗ ਰਹੀ ਹੈ ਲਗਾਤਾਰ। ਆਹ ਦੇਖੋ ਇੰਨਾ ਤਾਂ ਆਹ ਥਾਂ ਡਿੱਗ ਗਿਆ, ਆਹ ਡਿੱਗਿਆ ਥਾਂ ਵਾ। ਬਰਨਾਲਾ ਜ਼ਿਲ੍ਹਾ। ਹਾਂਜੀ ਵੀਰ ਜੀ, ਤੁਸੀਂ ਪਹਿਲਾਂ ਵੀ ਦੱਸਿਆ, ਬਹੁਤ ਬਹੁਤ ਧੰਨਵਾਦ ਵੀਰ ਜੀ। ਇੱਥੇ ਢਾਹ ਦਰਿਆ ਨੇ ਬੜੀ ਵੱਡੀ ਲਾਈ ਹੈ, ਬੜਾ ਵੱਡਾ ਖੋਰਾ ਲੱਗਿਆ ਹੋਇਆ। ਹਾਲਾਤ ਇੱਥੇ ਬੜੇ ਚਿੰਤਾਜਨਕ ਨੇ। ਜਲੰਧਰ ਜ਼ਿਲ੍ਹੇ ਦੀ ਖਬਰ ਹੈ ਜੋ ਤੁਹਾਡੇ ਨਾਲ ਸਾਂਝੀ ਅਸੀਂ ਕਰ ਰਹੇ ਹਾਂ। ਤਾਂ ਪ੍ਰਸ਼ਾਸਨ ਵੱਲੋਂ ਅਜੇ ਕੋਈ ਹੁੰਗਾਰਾ ਨਹੀਂ ਮਿਲਿਆ। ਆਹ ਦੇਖੋ ਇੱਦਾਂ ਦੇ ਕੱਟ ਜੇ ਪੈ ਜਾਂਦੇ ਆ।